ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਔਰਤ ਦੀ ਕੰਜੂਸੀ ਬਾਰੇ ਗੱਲ ਕਰਾਂਗੇ। ਹਾਂ, ਮੈਂ ਕੰਜੂਸ ਹਾਂ। ਦੁੱਧ ਉਬਾਲ ਕੇ ਉਸ ਦੀ ਮਲਾਈ ਉਤਾਰ ਕੇ ਘਰ ਦਾ ਦੇਸੀ ਘਿਓ ਬਣਾਉਂਦੀ ਹਾਂ ਤਾਂ ਕਿ ਚਾਰ ਪੈਸੇ ਬਚ ਜਾਣ। ਰਾਤ ਦੀ ਬਚੀ ਹੋਈ ਦਾਲ ਆਟੇ ਵਿੱਚ ਗੁੰਨ੍ਹ ਕੇ ਰੋਟੀ ਬਣਾ ਲੈਂਦੀ ਹਾਂ ਤਾਂ ਕਿ ਇੱਕ ਡੰਗ ਹੋਰ ਸੁਖਾਲਾ ਲੰਘ ਜਾਏ। ਮੈਂ ਖਰਾਬ ਦੁੱਧ ਨੂੰ ਵੀ ਕਦੇ ਨਹੀਂ ਸੁੱਟਦੀ, ਉਹਦਾ ਪਨੀਰ ਬਣਾ ਲੈਂਦੀ ਹਾਂ, ਕਿਉਂਕਿ ਪੈਸੇ ਆ ਰੁੱਖਾਂ ਨਾਲ ਨਹੀਂ ਲੱਗਦੇ। ਮੈਂ ਖੱਟੇ ਹੋ ਗਏ ਦਹੀਂ ਨੂੰ ਪੋਣੇ ਵਿੱਚ ਪਾ ਕੇ ਟੰਗ ਦਿੰਦੀ ਹਾਂ। ਖਟਾਸ ਨਿਕਲਣ ਤੋਂ ਬਾਅਦ ਬੂੰਦੀ ਜਾਂ ਕੱਦੂ ਵਾਲਾ ਰਾਇਤਾ ਪਾ ਲੈਂਦੀ। ਮੈਂ ਰਸੋਈ ਘਰ ਦੇ ਖਰਾਬ ਹੋਏ ਬਰਤਨ, ਜਿਵੇਂ ਕੁੱਕਰ ਦੀ ਸੀਟੀ, ਰਬੜ, ਵਾਰ-ਵਾਰ ਠੀਕ ਕਰਵਾ ਲੈਂਦੀ ਹਾਂ, ਉਹੀ ਵਰਤ ਲੈਂਦੀ। ਖਾਲੀ ਤੇਲ ਦੀਆਂ ਬੋਤਲਾਂ ਜਾਂ ਖਾਲੀ ਡੱਬੇ, ਉਹ ਮੈਂ ਕਬਾੜ 'ਚ ਵੇਚ ਦਿੰਦੀ ਹਾਂ, ਕਿਉਂਕਿ ਮੈਂ ਕੰਜੂਸ ਹਾਂ ਨਾ। ਮੈਂ ਹੋਰ ਔਰਤਾਂ ਵਾਂਗ ਨਿੱਤ ਨਵੇਂ ਸੂਟ ਨਹੀਂ ਬਣਾਉਂਦੀ, ਇੱਕ ਸੂਟ ਕਿੰਨੀ ਵਾਰ ਪਾ ਲੈਂਦੀ ਹਾਂ। ਇੱਥੋਂ ਤੱਕ ਕਿ ਜਿਹੜੇ ਸੂਤੀ ਸੂਟਾਂ ਦੇ ਬਚੇ ਹੁੰਦੇ ਨਾ ਕੱਪੜੇ, ਉਹਨਾਂ ਦੇ ਪੋਣੇ ਬਣਾ ਲੈਂਦੀ ਹਾਂ ਤਾਂ ਕਿ ਰੋਟੀ ਰੱਖਣ ਦੇ ਕੰਮ ਆ ਜਾਣ ਡੱਬੇ 'ਚ। ਮੈਂ ਤਾਂ ਕਦੇ ਬਿਊਟੀ ਪਾਰਲਰ ਵੀ ਨਹੀਂ ਗਈ, ਹੱਥ, ਮੂੰਹ, ਪੈਰ ਕਦੇ ਨਹੀਂ ਰਗੜਾਏ। ਬਸ ਦਹੀਂ ਨਾਲ ਮੂੰਹ ਹੱਥ ਧੋ ਲਿਆ ਅਤੇ ਦਸ ਰੁਪਏ ਦੇ ਝਾਵੇਂ ਨਾਲ ਪੈਰ ਰਗੜ ਲਏ ਅਤੇ ਵਾਲਾਂ ਨੂੰ ਸਰ੍ਹੋਂ ਦਾ ਜਾਂ ਗਿਰੀ ਦਾ ਤੇਲ ਲਾ ਲਿਆ। ਆਪਣੇ ਵੱਡੇ ਬੱਚੇ ਦੇ ਛੋਟੇ ਹੋਏ ਕੱਪੜੇ ਨਿੱਕੇ ਲਈ ਰੱਖ ਦਿੰਦੀ ਹਾਂ, ਬੂਟ, ਚੱਪਲ ਸਭ ਛੋਟੇ ਲਈ ਰੱਖ ਦਿੰਦੀ ਅਤੇ ਇੱਕ ਬਿਸਕੁਟਾਂ ਦਾ ਪੈਕਟ ਲਿਆ ਕੇ ਨਾ ਉਹਨਾਂ ਦੋਵਾਂ 'ਚ ਵੰਡ ਦਿੰਦੀ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੰਡ ਕੇ ਛਕਣ ਨਾਲ ਕਿੰਨਾ ਸਬਰ ਆਉਂਦਾ। ਜੇ ਸਬਰ ਸਿਦਕ ਵਿੱਚ ਰਹਿਣਾ ਅਤੇ ਚਾਰ ਪੈਸੇ ਔਖੇ ਸਮੇਂ ਲਈ ਜੋੜਨਾ, ਜਰਾ ਕੁ ਹੱਥ ਘੁੱਟ ਕੇ ਵਰਤਣ ਨੂੰ ਕੰਜੂਸਪੁਣਾ ਕਹਿੰਦੇ ਆ, ਤਾਂ ਮੈਂ ਫਖਰ ਨਾਲ ਕਹਿੰਦੀ ਹਾਂ ਕਿ ਮੈਂ ਕੰਜੂਸ ਹਾਂ।
ਪਤਾ ਸਿਆਣੇ ਕੀ ਕਹਿੰਦੇ ਹੁੰਦੇ ਸੀ ਕਿ ਬੰਦਾ ਜਿਹੜਾ ਘਰ ਨੂੰ ਤੰਗਲੀ ਨਾਲ ਵੀ ਉਡਾਵੇ ਤਾਂ ਘਰ ਖਾਲੀ ਨਹੀਂ ਹੁੰਦਾ। ਤੀਵੀਂ ਜੇਕਰ ਸੂਈ ਦੇ ਨੱਕੇ ਨਾਲ ਵੀ ਉਡਾਉਣ ਲੱਗ ਜੇ ਨਾ, ਤਾਂ ਘਰ ਖਾਲੀ ਹੋ ਜਾਂਦੇ ਆ। ਮੇਰੇ ਹਿਸਾਬ ਨਾਲ ਹਰ ਔਰਤ ਨੂੰ ਥੋੜ੍ਹਾ ਕੰਜੂਸ ਹੋਣਾ ਹੀ ਚਾਹੀਦਾ। ਤੁਹਾਡੀ ਕੀ ਰਾਏ ਹੈ? ਜ਼ਰੂਰ ਦੇਣਾ, ਕਮੈਂਟ ਵਿੱਚ ਕਰਕੇ ਦੱਸਣਾ ਕਿ ਔਰਤ ਨੂੰ ਕੰਜੂਸ ਹੋਣਾ ਚਾਹੀਦਾ ਜਾਂ ਨਹੀਂ। ਧੰਨਵਾਦ ਦੋਸਤੋ।